ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਇੱਕ ਆਪ ਜੀ ਨੂੰ ਬੇਨਤੀ ਕਰ ਦਈਏ, ਕਿਰਪਾ ਕਰਕੇ ਵੀਡੀਓ ਸਾਰੀ ਦੇਖਿਆ ਕਰੋ, ਕਿਉਂਕਿ ਇਹਦੇ ਵਿੱਚ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਨੇ, ਲ- ਲੜਕੀਆਂ ਦੇ ਵੀ ਤੇ ਲੜਕਿਆਂ ਦੇ ਵੀ। ਅੱਧ ਵਿਚਾਧ ਵੀਡੀਓ ਦੇਖਣਾ ਕੁਝ ਨਹੀਂ ਬਣਦਾ, ਜਾਂ ਅੱਗੇ ਪਿੱਛੇ ਕਰਨ ਨਾਲ ਤੁਹਾਨੂੰ ਜਿਹੜੀ ਤੁਸੀਂ ਆਪ ਵੀ ਐਡ ਭੇਜਦੇ ਹੋ, ਉਹ ਵੀ ਲੰਘ ਜਾਂਦੀ ਆ। ਫਿਰ ਤੁਸੀਂ ਟੈਲੀਫੋਨ ਕਰਦੇ ਰਹਿੰਦੇ ਹੋ ਵੀ ਸਾਡੀ ਐਡ ਨਹੀਂ ਪਾਈ। ਅਸਲ ਤੁਹਾਡੇ ਦੇਖਣ 'ਚ ਹੀ ਕਸਰ ਆ। ਕਿਰਪਾ ਕਰਕੇ ਸਤਿਕਾਰ ਸਹਿਤ ਬੇਨਤੀ ਆ, ਐਡ ਪੂਰੀ ਦੇਖਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਲੁਧਿਆਣਾ ਏਰੀਆ, ਚਾਰ ਬਾਰਾਂ ਚਾਰ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀ ਸੀ ਏ ਇਹਨਾਂ ਦੀ ਕੀਤੀ ਹੋਈ ਹੈ ਜੀ, ਪ੍ਰਾਈਵੇਟ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ, ਰਾਧਾ ਸੁਆਮੀ ਪਰਿਵਾਰ ਆ। ਪੜ੍ਹੀ ਲਿਖੀ ਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਬਠਿੰਡਾ ਏਰੀਆ, ਵੀਹ ਇੱਕ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ। ਇਹ ਗ੍ਰੈਜੂਏਟ ਆ ਲੜਕੀ, ਸਾਢੇ ਛੇ ਦੇ ਕੋਲੇ ਬੈਂਡ ਨੇ। ਲੜਕੀ ਨੇ ਯੂਕੇ ਜਾਣ ਦੇ ਲਈ ਫਾਈਲ ਅਪਲਾ ਲਾਉਣੀ ਹੈ, ਜਿਸ ਲਈ ਖਰਚ ਕਰਨ ਵਾਲਾ ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਿੱਲ ਗੋਤ, ਇਹ ਲੜਕਾ ਵੈਸ਼ਨੂੰ ਆ ਜੀ, ਸਰਸਾ ਹਰਿਆਣੇ ਤੋਂ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ, ਮਾਸਟਰ ਆਫ ਕਮਰਸ ਇਹਨਾਂ ਦੀ ਕੁਆਲੀਫਿਕੇਸ਼ਨ ਆ, ਗਿਆਰਾਂ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। Looking girl P R work permit Canada, P R work permit Australia. ਲੜਕੀ ਪੀ ਆਰ ਜਾਂ ਵਰਕ ਪਰਮਿਟ ਤੇ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਆਸਟ੍ਰੇਲੀਆ ਤੋਂ ਹੋਵੇ, ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲ ਜਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯਾਦਵਿੰਦਰ ਸਿੰਘ ਬਾਵਾ ਲੜਕਾ, ਮੋਗਾ ਏਰੀਆ, ਉੱਨੀ ਨੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਮੈਟ੍ਰਿਕ ਕੀਤੀ ਹੋਈ ਆ। ਇਹ ਲੜਕਾ ਤਲਾਕਸ਼ੁਦਾ ਜੀ। ਦੁਬਈ ਦੇ ਵਿੱਚ ਇਹ ਕੰਮ ਕਰਦਾ। ਭੈਣ ਮੈਰਿਡ ਆ, ਭਰਾ ਵੀ ਇਹਦਾ ਦੁਬਈ ਦੇ ਵਿੱਚ ਆ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਭਦੀਪ ਸਿੰਘ ਰਾਮਗੜੀਆ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਸੱਤ ਪੰਜ ਤਿਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਮੈਟ੍ਰਿਕ ਕੀਤੀ ਹੋਈ ਆ। ਭਰਾ ਮੈਰਿਡ ਆ, ਪੀ ਆਰ ਪੁਰਤਗਾਲ ਆ ਉਹ। ਮਾਤਾ ਜੀ ਸੁਰਗਵਾਸ ਹੋ ਗਏ ਨੇ। ਇਹ ਆਪ ਕਾਕਾ ਜਿਪਸਮ ਕਾਰਪੈਂਟਰ ਆ, ਡੇਢ ਲੱਖ ਰੁਪਏ ਦੀ ਸੈਲਰੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਕਰਦਾ ਗਵਰਨਮੈਂਟ ਸਰਵਿਸ ਕਰਦਾ ਜੀ ਇਹ। ਜੱਟ ਸਿੱਖ ਲੜਕਾ, ਖੋਖਰ, ਸਰਹੰਦ road, Patiala. ਇੱਕ ਪੰਜ ਤਿਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਬੀਏ ਕੀਤੀ ਹੋਈ ਆ, IT the diploma ਕੀਤਾ ਹੋਇਆ ਤਿੰਨ ਸਾਲਾ। ਹੈੱਡ ਕਾਂਸਟੇਬਲ ਨੇ ਇਹ ਪੰਜਾਬ ਪੁਲਿਸ ਦੇ ਵਿੱਚ, Head Constable in Technical Support Service Wing, Punjab Police। Property ਦੋ ਏਕੜ ਆ, ਦੋ ਘਰ ਨੇ ਮਾਨਸਾ ਦੇ ਵਿੱਚ। ਦੋ ਭੈਣਾਂ ਨੇ, ਇੱਕ ਮੈਰਿਡ ਆ ਕੈਨੇਡਾ, ਦੂਸਰੀ ਸਰਕਾਰੀ ਟੀਚਰ ਆ ਪਟਿਆਲੇ। ਮਾਤਾ ਜੀ ਇਹਨਾਂ ਦੇ ਪੈਨਸ਼ਨ ਲੈ ਲੈ ਰਹੇ ਨੇ। Need educated and beautiful girl, prefer to government service। ਇਹਨਾਂ ਦੀ ਇੱਛਾ ਜੀ, ਪੜ੍ਹੀ ਲਿਖੀ ਲੜਕੀ ਜੋ ਸਰਕਾਰੀ ਜੌਬ ਕਰਦੀ ਉਹਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਪੜ੍ਹੀ ਲਿਖੀ ਲੜਕੀ ਨਾਲ ਵਾਲਾ ਵੀ ਰਿਸ਼ਤਾ ਵਿਦਆਊਟ ਸਰਵਿਸ ਵੀ ਵਿਚਾਰਿਆ ਜਾ ਸਕਦਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਗਟ ਸਿੰਘ ਬਰਾੜ, ਫਰੀਦਕੋਟ ਏਰੀਆ, ਬਾਈ ਦਸ ਅਠਾਨਵੇਂ date of birth, ten plus two qualification ਆ ਜੀ। ਦੋ ਭੈਣਾਂ ਅਤੇ ਇੱਕ ਭਰਾ ਮੈਰਿਡ ਆ। ਪ੍ਰਾਪਰਟੀ ਪੰਜ ਕਿੱਲੇ ਆ। ਇਹਨਾਂ ਦੀ ਇੱਛਾ ਕੀ ਆ? ਲੜਕੀ ਦੀ ਆਈਲੈਟਸ ਕੀਤੀ ਹੋਵੇ, ਖਰਚਾ ਕਰਨ ਲਈ ਲੜਕੇ ਵਾਲਾ ਪਰਿਵਾਰ ਸਹਿਮਤ ਆ। ਇਸ ਐਡ ਦੇ ਵਿੱਚ ਇੱਕ ਲੜਕੀ ਨੇ ਆਪਣੀ ਇੱਛਾ ਜ਼ਾਹਰ ਕੀਤੀ ਆ ਵੀ ਲੜਕੇ ਵਾਲਾ ਪਰਿਵਾਰ ਚਾਹੀਦਾ। ਇਹ ਉਹ ਤੇ ਆਪਣੇ ਦੇਖ ਲੈਣ ਜੀ ਰਿਸ਼ਤਾ, ਜੇ ਇਹਨਾਂ ਨੂੰ ਠੀਕ ਲੱਗਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਸੰਧੂ ਲੜਕਾ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ। ਕਰਨਵੀਰ ਸਿੰਘ, ਜੱਟ ਸਿੱਖ ਲੜਕਾ, ਸੰਧੂ ਗੋਤ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ, ਅੱਠ ਦਸ ਤਿਰਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ। ਬੀਏ ਇਹਨਾਂ ਦੀ ਕੀਤੀ ਹੋਈ ਆ, ਚਾਰ ਏਕੜ ਪ੍ਰਾਪਰਟੀ ਆ ਡਬਈ ਵਿੱਚ। ਦੁਬਈ ਵਿੱਚ ਇਹ ਟਰਾਲਾ ਚਲਾਉਂਦੇ ਨੇ। ਅੱਸੀ ਹਜ਼ਾਰ ਰੁਪਏ ਪਰ ਮੰਥ ਆਮਦਨ ਆ। ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਜ਼ਰੂਰਤ ਆ ਜੀ। ਇੰਡੀਆ ਤੋਂ ਹੋਵੇ ਜਾਂ ਕੋਈ ਐਨ ਆਰ ਆਈ ਵੀ ਲੜਕੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚਾਹੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਬੱਲ ਗੋਤ, ਸਿਟੀਜ਼ਨ ਨਿਊਜ਼ੀਲੈਂਡ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਬੀ ਸੀ ਇਹਨਾਂ ਦੀ ਕੀਤੀ ਹੋਈ ਆ। ਪਿਤਾ ਜੀ ਇਹਨਾਂ ਦੇ ਰੇਲਵੇ ਤੋਂ ਰਿਟਾਇਰ ਨੇ। ਮਾਤਾ ਜੀ ਇਹਨਾਂ ਦੇ ਪੋਸਟ ਆਫਿਸ ਦੇ ਵਿੱਚ ਜੌਬ ਅਜੇ ਕਰਦੇ ਨੇ। ਭਰਾ P R Canada. Need boy P R citizen, work permit, New Zealand, well qualified and beautiful, only from Jatt Sikh family, prefer to Majha area।
ਮਾਝਾ ਏਰੀਆ ਦਾ ਲੜਕਾ ਪੜ੍ਹਿਆ ਲਿਖਿਆ ਹੋਵੇ, ਜਿਹੜਾ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਹੋਵੇ, ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਸਹੋਤਾ ਸਿੱਖ ਲੜਕੀ, ਜੀਰਾ। ਇਹ ਲੜਕੀ ਦੇਰ ਦੇਹਰਾਦੂਨ ਜੌਬ ਕਰਦੀ ਆ ਜੀ। ਉੱਨੀ ਸੌ ਇਕਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਚਾਰ ਇੰਚ ਕੱਦ ਆ, ਮੈਟ੍ਰਿਕ ਕੀਤੀ ਹੋਈ ਆ। ਸਾਰੇ ਭੈਣ ਭਰਾ ਇਹਨਾਂ ਦੇ ਮੈਰਿਡ ਨੇ। ਇਹਨਾਂ ਦੀ ਇੱਛਾ ਕੀ ਹੈ? ਲੜਕਾ ਜੌਬ ਕਰਦਾ ਹੋਵੇ, ਬਿਜ਼ਨਸ ਕਰਦਾ ਹੋਵੇ, ਜੀਰਾ ਫਿਰੋਜ਼ਪੁਰ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਫਤਿਹਗੜ੍ਹ ਸ ਅੰਮ੍ਰਿਤਸਰ ਸਾਹਿਬ। ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, ਬੀਐਸਸੀ ਨਰਸਿੰਗ ਇਹਨਾਂ ਦੀ ਕੀਤੀ ਹੋਈ ਆ। ਡੇਢ ਸਾਲ ਦਾ ਇਹਨਾਂ ਦਾ ਹਸਪੀਟਲ ਦੇ ਵਿੱਚ ਐਜ ਨਰਸ ਤਜਰਬਾ। Need P R boy Australia, U S A, Canada from Jatt Sikh family, well qualified and beautiful. ਪੜ੍ਹਿਆ ਲਿਖਿਆ ਲੜਕਾ ਯੂ ਐਸ ਏ ਤੋਂ ਹੋਵੇ, ਆਸਟ੍ਰੇਲੀਆ ਤੋਂ, ਕੈਨੇਡਾ ਦਾ ਪੀਆਰ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਾਸ਼ਪ ਲੜਕਾ, ਪਿਹੋਵਾ, ਹਰਿਆਣਾ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ। ਇਹ ਲੜਕਾ ਪੀਐਸਪੀਸੀਐਲ ਦੇ ਵਿੱਚ ਸਰਕਾਰੀ ਜੌਬ ਕਰਦਾ, ਇੱਕ ਭੈਣ ਆ। ਐਜੂਕੇਟਡ ਫੈਮਿਲੀ ਆ ਜੀ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ। ਪੜ੍ਹੀ ਲਿਖੀ ਲੜਕੀ ਕਾਸ਼ਪ ਪਰਿਵਾਰ ਦੀ ਹੋਵੇ, ਸਰਕਾਰੀ ਨੌਕਰੀ, ਪੰਜਾਬ ਜਾਂ ਹਰਿਆਣਾ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਪੰਦਰਾਂ ਸੱਤ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਜਗਰਾਉਂ, ਲੁਧਿਆਣਾ, ਪ੍ਰਾਈਵੇਟ ਜੌਬ ਕਰਦਾ ਜੀ। ਸਤਾਰਾਂ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਸਾਢੇ ਤਿੰਨ ਏਕੜ ਪ੍ਰਾਪਰਟੀ ਆ। ਭਰਾ ਇਹਨਾਂ ਦੇ ਦੁਬਈ ਵਿੱਚ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਨਵਾਂ ਸ਼ਹਿਰ, ਉੱਨੀ ਸੌ ਨੜਿਨਵੇਂ ਡੇਟ ਆਫ ਬਰਥ। ਇਹ ਲੜਕਾ ਦੁਬਈ ਦੇ ਵਿੱਚ ਪੰਜ ਸਾਲ ਤੋਂ ਕੰਮ ਕਰ ਰਿਹਾ ਜੀ। ਭਰਾ ਵੀ ਇਹਨਾਂ ਦਾ ਮੈਰਿਡ ਆ, ਉਹ ਵੀ ਕਿਸੇ ਬਾਹਰਲੇ ਦੇਸ਼ ਦੇ ਵਿੱਚ ਆ। ਲੜਕੀ ਦੀ ਪਲੱਸ ਟੂ ਕੀਤੀ ਹੋਵੇ, ਸਿਲਾਈ ਵਗੈਰਾ ਜਾਣਦੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਰਾਏਕੋਟ, ਜਗਰਾਉਂ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਆਈਟੀਆਈ ਕੀਤੀ ਹੋਈ ਹੈ ਜੀ। ਸਾਢੇ ਤਿੰਨ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਨਾਲ ਡੈਰੀ ਫਾਰਮਿੰਗ ਦਾ ਕੰਮ ਕਰਦੇ ਨੇ। ਪੜ੍ਹੀ ਲਿਖੀ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿਮਰਨਜੀਤ ਸਿੰਘ ਜੱਟ ਸਿੱਖ ਲੜਕਾ, ਪੰਨੂ ਗੋਤ, ਗੁਰਦਾਸਪੁਰ ਏਰੀਆ। ਇਹ ਲੜਕਾ ਆਸਟ੍ਰੇਲੀਆ ਰਹਿੰਦਾ ਜੀ।
ਸਿਮਰਨਜੀਤ ਸਿੰਘ ਜੱਟ ਸਿੱਖ ਲੜਕਾ, ਪੰਨੂ ਗੋਤ, ਗੁਰਦਾਸਪੁਰ ਏਰੀਆ, ਸਤਾਈ ਦਸ ਸਤਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਆਸਟ੍ਰੇਲੀਆ ਮੈਲਬੌਰਨ ਵਿਖੇ ਰਹਿ ਰਹੇ ਨੇ। ਦੋ ਭਰਾ ਨੇ ਅਤੇ ਇੱਕ ਭੈਣ ਇਹਨਾਂ ਦੇ। ਪ੍ਰਾਪਰਟੀ ਇਹਨਾਂ ਕੋਲੇ ਬਾਰਾਂ ਏਕੜ ਆ। Need educated girl from Australia ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਅੰਮ੍ਰਿਤਧਾਰੀ, ਅੰਮ੍ਰਿਤਸਰ ਸਾਹਿਬ, ਇੱਕ ਪੰਜ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਹਾਂ, working in Japanese company at Gurgaon as electrical supervisor foreman, ten lakhs per annum package। ਇਹ ਲੜਕਾ ਜੈਪਨੀਜ਼ ਕੰਪਨੀ ਦੇ ਵਿੱਚ ਗੁੜਗਾਉਂ ਵਿਖੇ ਜੌਬ ਕਰਦੇ ਨੇ ਬਤੌਰ ਇਲੈਕਟ੍ਰੀਕਲ ਸੁਪਰਵਾਈਜ਼ਰ ਤੇ ਦਸ ਲੱਖ ਰੁਪਈਆ ਪਰ ਈਅਰ ਇਹਨਾਂ ਦੀ ਪੈਕੇਜ ਆ। ਭਰਾ ਇਹਨਾਂ ਦਾ ਮੈਰਿਡ ਆ। ਮਾਤਾ ਜੀ ਸੁਰਗਵਾਸ ਹੋ ਚੁੱਕੇ ਨੇ। ਪਿਤਾ ਜੀ ਨਾਲ ਟੇਲਾ ਮਾਸਟਰ ਦਾ ਕੰਮ ਕਰਦੇ ਨੇ। Wanted well educated girl, caste no bar। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ Sandhu boy, citizen U S A, ਇੱਕ ਚਾਰ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, master degree, software engineer, need girl U S A, Canada ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਸੰਗਰੂਰ ਏਰੀਆ, ਸੋਲਾਂ ਛੇ ਤਿਰਾਨਵੇਂ ਸੋਲਾਂ ਛੇ ਤਿਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਬੀਬੀਏ ਇਹਨਾਂ ਦੀ ਕੀਤੀ ਹੋਈ ਆ। ਭਰਾ ਮੈਰਿਡ ਆ। ਛੇ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਖੇਤੀਬਾੜੀ ਨਾਲ ਇਹ ਮੱਛੀ ਫਾਰਮ ਤੇ ਸੂਰ ਫਾਰਮਿੰਗ ਦਾ ਕੰਮ ਕਰਦੇ ਨੇ। ਇਹਨਾਂ ਦੀ ਇੱਛਾ ਕੀ ਆ? ਲੜਕੀ ਪਲੱਸ ਟੂ ਜਾਂ ਗ੍ਰੈਜੂਏਟ ਹੋਵੇ, ਘਰੇਲੂ ਕੰਮਕਾਰ ਕਰਨ ਵਾਲੀ ਹੋਵੇ। ਜੇਕਰ ਕੋਈ ਰਿਸ਼ਤਾ ਘਰ ਜਵਾਈ ਰੱਖਣ ਵਾਲਾ ਹੋਵੇ ਅਤੇ ਉਹਨਾਂ ਕੋਲ ਪੰਜ ਚਾਰ ਕਿੱਲੇ ਪ੍ਰਾਪਰਟੀ ਲੜਕੀ ਨੂੰ ਆਉਂਦੀ ਹੋਵੇ, ਉਸ ਨੂੰ ਪਹਿਲ ਦਿੱਤੀ ਜਾਵੇਗੀ। ਮਾਲਵਾ ਬੈਲਟ ਵਾਲੇ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਸ਼ੇਰ ਗਿੱਲ ਲੜਕਾ, ਜਲੰਧਰ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ। ਇਹ ਲੜਕਾ ਇਟਲੀ ਵਿੱਚ ਆ ਜੀ। ਮਾਤਾ ਜੀ ਅਤੇ ਭੈਣ ਇਹਨਾਂ ਦੇ ਕੈਨੇਡਾ ਨੇ। ਲੜਕੀ ਇਟਲੀ ਦੀ ਪੀਆਰ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬੁੱਟਰ ਗੋਤ, ਹਨੂਮਾਨਗੜ੍ਹ ਹਾ ਹਨੂਮਾਨਗੜ੍ਹ ਹਰਿਆਣਾ ਰਾਜਸਥਾਨ, ਵੀਹ ਨੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਇਲੈਕਟ੍ਰੀਸ਼ੀਅਨ ਤੇ ਪਲੰਬਰ ਦਾ ਪ੍ਰਾਈਵੇਟ ਕੰਮ ਕਰਦੇ ਨੇ। ਦੋ ਭਰਾ ਨੇ। ਪ੍ਰਾਪਰਟੀ ਇੱਕ ਏਕੜ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ।
ਜੱਟ ਸਿੱਖ ਲੜਕਾ, ਢੀਂਡਸਾ ਗੋਤ, P R Canada, Nabha area, ਸਤਾਰਾਂ ਛੇ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਮਾਸ ਕਮਿਊਨੀਕੇਸ਼ਨ ਡਿਗਰੀ ਇਹਨਾਂ ਦੇ ਕੋਲ ਹੈ ਜੀ। Need P R work permit girl from Canada, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਠਿੰਡਾ ਏਰੀਆ, ਨੌ ਦੋ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀਐਸਸੀ ਕੀਤੀ ਹੋਈ ਇਹਨਾਂ ਦੀ। ਪੰਜਾਬ ਪੁਲਿਸ ਦੇ ਵਿੱਚ ਇਹ ਸਰਕਾਰੀ ਜੌਬ ਕਰਦੇ ਨੇ। ਇਹਨਾਂ ਕੋਲ ਸ਼ਹਿਰੀ ਪ੍ਰਾਪਰਟੀ ਹੈ ਜੀ, ਚਾਰ ਪਲਾਟ ਨੇ ਹਜ਼ਾਰ ਗਜ ਦੇ, ਅਠਾਰਾਂ ਦੁਕਾਨਾਂ ਨੇ, ਚਾਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਦੁਕਾਨਾਂ ਇਹ ਕਿਰਾਏ 'ਤੇ ਦੇ ਰਹੇ ਨੇ। ਪਿਤਾ ਜੀ ਇਹਨਾਂ ਦੇ ਆਰਮੀ ਦੇ ਵਿੱਚੋਂ ਰਿਟਾਇਰ ਨੇ। ਜੋ ਲੜਕੀ ਜੌਬ ਕਰਦੀ ਹੋਵੇ, ਉਹਦੀ ਉਮਰ ਬਾਈ ਤੋਂ ਸਤਾਈ ਸਾਲ ਦੇ ਵਿਚਕਾਰ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਗਤਾਰ ਸਿੰਘ, ਜੱਟ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਅਠਾਰਾਂ ਪੰਜ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਏ ਕੀਤੀ ਹੋਈ ਆ। ਦੁਬਈ ਦੇ ਵਿੱਚ ਬਤੌਰ ਡਰਾਈਵਰ ਇਹ ਕੰਮ ਕਰਦੇ ਨੇ। ਭਰਾ ਮੈਰਿਡ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵਿਰਕ ਗੋਤ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀਏ ਕੀਤੀ ਹੋਈ ਆ, ਪੀ ਪੀਜੀ ਡਿਪਲੋਮਾ ਕੀਤਾ ਹੋਇਆ, ਪ੍ਰਾਈਵੇਟ ਬੈਂਕ ਦੇ ਵਿੱਚ ਜੌਬ ਕਰਦੇ ਨੇ ਇਹ। ਭਰਾ ਨਿਊਜ਼ੀਲੈਂਡ ਆ, ਪੀਆਰ ਆ, ਮੈਰਿਡ ਆ। ਸਿਸਟਰ ਗੌਰਮੈਂਟ ਜੌਬ ਕਰਦੇ ਨੇ। ਤਿੰਨ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। Need educated and beautiful girl, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। Martha Christian girl, Jalandhar, ਦੋ ਸੱਤ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ। ਜੀਐਨਐਮ ਨਰਸਿੰਗ ਇਹਨਾਂ ਦੀ ਕੀਤੀ ਹੋਈ ਹੈ ਜੀਰਾ ਸਕੂਲ ਆਫ ਨਰਸਿੰਗ ਤੋਂ। ਇਹਨਾਂ ਨੇ ਜਲੰਧਰ ਦੇ ਵਿੱਚ ਵੱਖੋ ਵੱਖ ਹਸਪਤਾਲ ਦੇ ਵਿੱਚ ਬਤੌਰ ਸਟਾਫ ਨਰਸ ਦੇ ਤੌਰ 'ਤੇ ਇਹਨਾਂ ਦਾ ਐਕਸਪੀਰੀਅੰਸ ਅੱਜ ਕੰਮ ਕੀਤਾ। ਦੋ ਭਰਾ ਨੇ, ਉਹ ਬਿਜ਼ਨਸ ਕਰਦੇ ਨੇ। ਸਿਸਟਰ ਮੈਰਿਡ ਆ, ਦੋ ਭਰਾ ਵੀ ਮੈਰਿਡ ਨੇ। Need boy N R I prefer but from India, well settled also be considerable, no caste bar. ਪਹਿਲੀ ਪਹਿਲੀ ਤਰਜੀਹ ਤਾਂ ਇਹਨਾਂ ਦੀ ਹੈਗਾ ਵੀ ਲੜਕਾ ਐਨ ਆਰ ਆਈ ਹੋਵੇ, ਪਰੰਤੂ ਜੇ ਐਨ ਆਰ ਆਈ ਨਹੀਂ ਵੀ ਹੈਗਾ, ਇੰਡੀਆ ਦੇ ਵਿੱਚ ਆ, ਤਾਂ ਵੈਲ ਸੈਟਲਡ ਆ, ਜਾਤੀ ਬੰਧਨ ਕੋਈ ਨਾ ਕੋਈ ਨਹੀਂ ਇਹਨਾਂ ਦੇ, ਕੋਈ ਕਿਸੇ ਵੀ ਜਾਤ ਦੇ ਹੋ ਸਕਦੇ ਨੇ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜਗਮੀਤ ਸਿੰਘ ਰਾਮਦਾਸੀਆ ਸਿੱਖ ਜੁਲਾਹਾ ਲੜਕਾ, ਸਮਾਧ ਭਾਈ, ਮੋਗਾ, ਪੀਆਰ ਕੈਨੇਡਾ। ਜਗਮੀਤ ਸਿੰਘ ਰਾਮਦਾਸੀਆ ਸਿੱਖ ਜੁਲਾਹਾ ਲੜਕਾ, ਸਮਾਧ ਭਾਈ, ਮੋਗਾ ਏਰੀਆ, ਪੀਆਰ ਕੈਨੇਡਾ। ਸੋਲਾਂ ਗਿਆਰਾਂ ਬਾਨਵੇਂ, ਸੋਲਾਂ ਗਿਆਰਾਂ ਨੱਬੇ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਟੈਕ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਦੋ ਭੈਣਾਂ ਮੈਰਿਡ ਨੇ ਯੂ ਐਸ ਏ ਵਿੱਚ, ਇੱਕ ਯੂ ਐਸ ਏ 'ਚ ਆ, ਦੂਸਰੀ ਨਿਊਜ਼ੀਲੈਂਡ ਆ। ਪਿਤਾ ਜੀ ਇਹਨਾਂ ਦੇ P C S P S P C L ਤੋਂ ਰਿਟਾਇਰ ਨੇ। ਪੜ੍ਹੀ ਲਿਖੀ ਅਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਪਹਿਲ ਕੈਨੇਡਾ ਤੋਂ ਹੋ ਹੋਵੇ ਜਾਂ ਫਿਰ ਵੈਲ ਕੁਆਲੀਫਾਈਡ ਲੜਕੀ ਇੰਡੀਆ ਤੋਂ ਵੀ ਹੋ ਸਕਦੀ ਆ, ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲਿਆ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਜੀਰਾ, ਫਿਰੋਜ਼ਪੁਰ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੋਈ ਆ ਲੜਕੀ ਦੀ। ਸ਼ਾਰਟ ਟਾਈਮ ਡਿਵੋਰਸੀ ਆ ਇਹ, ਵਰਕ ਪਰਮਿਟ ਤੇ ਕੈਨੇਡਾ ਗਈ ਹੋਈ ਆ। ਦੋ ਭੈਣ ਅਤੇ ਇੱਕ ਭਰਾ ਮੈਰਿਡ ਨੇ, ਉਹ ਵੀ ਕੈਨੇਡਾ ਦੇ ਵਿੱਚ ਨੇ। Need boy well settled Canada, unmarried or divorcee, without any child. ਪੜ੍ਹਿਆ ਲਿਖਿਆ ਕੰਮਕਾਰੀ ਬੰਦਾ ਲੜਕਾ, ਜੋ ਕੁਆਰਾ ਵੀ ਹੋ ਸਕਦਾ, ਡਾਈਵੋਰਸੀ ਹੋ ਸਕਦਾ, ਕੈਨੇਡਾ ਦਾ ਪੀਆਰ ਹੋ ਸਕਦਾ, ਵਰਕ ਪਰਮਿਟ ਤੇ ਹੋ ਸਕਦਾ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਮੰਗਲੀਕ, ਜਲੰਧਰ ਸ਼ਹਿਰ, ਇੱਕ ਦੋ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਐਮ ਏ ਬੀਐਡ ਕੀਤੀ ਹੋਈ ਆ, ਡਾਈਵੋਰਸੀ ਆ ਲੜਕਾ ਜੀ ਇਹ। ਪ੍ਰਾਈਵੇਟ ਸਕੂਲ ਟੀਚਰ ਆ। Need educated house girl, unmarried or divorcee, without any child, ਇਹਨਾਂ ਦੀ ਇੱਛਾ ਜੀ। ਪੜ੍ਹੀ ਲਿਖੀ ਲੜਕੀ ਜੋ ਕੁਆਰੀ ਵੀ ਹੋ ਸਕਦੀ ਆ, ਡਾਈਵੋਰਸੀ ਵੀ ਹੋ ਸਕਦੀ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵੇ ਬੋਲਦਿਆਂ ਤਾਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।